ਆ ਵੀ ਸਵਾਰੀ ਵਧੀਆ। ਬਹੁਤ ਟਾਈਮ ਬਾਅਦ ਚਲਾਇਆ ਅੱਜ, ਬਹੁਤ ਟਾਈਮ ਬਾਅਦ ਸਾਈਕਲ ਚਲਾਇਆ, ਬਹੁਤ ਟਾਈਮ ਬਾਅਦ ਚਲਾਇਆ। ਉਹ ਉੱਥੇ ਆ ਆਟਾ ਚੱਕੀ, ਆਟਾ ਰੱਖ ਕੇ ਆਉਣਾ। ਇਹਨੂੰ ਦੇਖੀਏ ਭਜਾ ਕੇ, ਫਿਰ ਇਹਨੂੰ ਦੇਖਦਾ ਭਜਾ ਕੇ। ਇਹਦੀ ਰੇਸ ਰੂਸ ਨਹੀਂ ਦੇਣੀ ਪੈਣੀ, ਜ਼ੋਰ ਮਾਰਨਾ ਪੈਣਾ ਪੈਰਾਂ ਨਾਲ। ਚੱਲ ਵੀ ਦੇਖ ਇਹਨੂੰ ਭਜਾ ਕੇ, ਇਹਦੀ ਰੇਸ ਨਹੀਂ ਦੇਣੀ ਪੈਣੀ ਹੈਗੀ। ਬਹੁਤ ਟਾਈਮ ਬਾਅਦ ਚਲਾਇਆ, ਵਧੀਆ ਲੱਗਦਾ, ਸੋਹਣਾ ਲੱਗਦਾ ਚਲਾਉਣਾ ਇਹ ਵੀ। ਚੱਲ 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 ਭੱਜ ਕੇ। ਗੋਡੇ ਵੀ ਹੈਂਡਲ ਨਾਲ ਲੱਗਦੇ ਨੇ, ਅੰਦਰ ਰੱਖ ਕੇ ਚਲਾਉਣਾ ਪੈਂਦਾ ਇਹ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤਰੀਕ
Don't feel alone, don't scream so loud. We are living in this cruel world. Broken but
ਅੱਜ ਤਰੀਕ ਹੋ ਗਈ 7 ਜਨਵਰੀ 2026।
you're not a bakery of
ਹੁਣ ਚੱਲਿਆ ਮੈਂ ਨਾਲ ਵਾਲੇ ਪਿੰਡ ਭੁਰਥਲਾ ਮੰਡੇਰ, ਵਾਲ ਵੂਲ ਕਟਾ ਕੇ ਆਉਣੇ ਆ।
the real gold.
ਹਸਪੀਟਲ ਚੋਂ ਮੰਮੀ ਨੂੰ ਮਿਲ ਗਈ ਛੁੱਟੀ, ਮਾਤਾ ਸ੍ਰੀ ਆਪਣੇ ਠੀਕ ਨੇ, ਓਕੇ ਆ, ਵਾਹਿਗੁਰੂ ਮਾਲਕ ਦੀ ਕਿਰਪਾ, ਬਾਕੀ ਠੀਕ ਆ, ਓਕੇ ਆ। ਪਰ ਚਲੋ ਛੱਡੋ, ਆਹ ਗੱਲਾਂ ਨਹੀਂ ਆਪਾਂ ਕਰਦੇ। ਚਲ ਚੱਲਦੇ ਹਾਂ ਹੁਣ ਆਪਾਂ ਭੁਰਥਲੇ ਨੂੰ, ਬਣੇ ਰਹੋ ਮੇਰੇ ਨਾਲ। ਚੱਲੋ ਜੀ ਭੁਰਥਲੇ ਨੂੰ, ਮਿਲਦੇ ਜਾ ਕੇ ਭੁਰਥਲੇ, ਦੇਖਦੇ ਆਂ ਗੱਲਾਂ ਬਾਤਾਂ, ਗੱਲਾਂ ਹੀ ਬਾਤਾਂ, ਗੱਲਾਂ ਬਾਤਾਂ, ਗੱਲਾਂ ਬਾਤਾਂ ਕਰਾ ਦੀਏ ਗੱਲਾਂ ਬਾਤਾਂ।
ਦੇਖੋ ਫਿਰ ਆਹ ਸਫੈਦੇ ਸੋਹਣੇ ਸੋਹਣੇ ਜਿਹੇ ਦਰਖਤ ਤੇ ਘੈਂਟ ਆ ਸੀਨ, ਸੋਹਣਾ ਲੱਗਦਾ ਨਾ। ਰੱਬ ਰੱਖੇ ਸੁੱਖ, ਵਾਹਿਗੁਰੂ ਕਰੇ ਕਿਰਪਾ। ਆਪਾਂ ਚੱਲਾਂਗੇ ਕਿਸੇ ਯਾਤਰਾ ਤੇ ਕਿਸੇ ਦਿਨ, ਕਦੇ ਕੋਈ ਟਾਈਮ ਆਊਗਾ, ਮੈਨੂੰ ਲੱਗਦਾ ਕੋਈ ਯਾਤਰਾ ਯੂਤਰਾ ਦਾ ਸਫ਼ਰ ਬਣ ਰਿਹਾ ਮੇਰਾ ਵੀ ਮੈਂ ਯਾਤਰਾ ਤੇ ਜਾਊਂਗਾ ਕਿਸੇ ਤੇ। ਮੈਨੂੰ ਇੱਦਾਂ ਲੱਗ ਰਿਹਾ, ਪਤਾ ਨਹੀਂ ਕਿਉਂ, ਵੀ ਮੈਂ ਕਿਸੇ ਯਾਤਰਾ ਤੇ ਜਾਊਂਗਾ। ਮੂਹਰੇ ਆ ਰਿਹਾ ਟਰੱਕ ਬੜਾ ਖਰਾਬ, ਸਾਈਡ ਦੇਣੀ ਪੈਣੀ ਸਾਈਡ। ਆ ਜਾ ਆ ਜਾ, ਦਈਏ ਸਾਈਡ ਤੈਨੂੰ, ਆ ਜਾ, ਨਹੀਂ ਫਿਰ ਤੂੰ ਫਿਰ ਮੈਨੂੰ ਦੇਗਾ ਸਾਈਡ, ਮੈਂ ਨਹੀਂ ਥੱਲੇ ਛੱਡਦਾ ਆਪਣੇ ਜਹਾਜ਼ ਨੂੰ। ਚਾਚਾ ਬਾਓ, ਹਾਂ ਇੱਥੇ ਲੰਘ ਜਾ ਇੱਥੇ ਆ ਯਾਰ, ਮੰਨਦੇ ਹੋ ਗੱਲਬਾਤ। ਉਹ guys, hello guys, hello guys ਕਹਿਣਾ ਹੀ ਬੜਾ ਔਖਾ। ਹੈਲੋ ਗਾਈਜ਼ ਹਰੇਕ ਕੋਈ ਥੋੜੀ ਕਹਿ ਦੂਗਾ ਹੈਲੋ ਗਾਈਜ਼। ਖੇਤ ਖੇਤ ਆ ਗਿਆ ਮੂਹਰੇ ਪਿੰਡ 'ਚ। ਆਹ ਰੋੜੀਆਂ ਜਿਹੀਆਂ ਬਜਰੀਆਂ ਜਿਹੀਆਂ ਨੇ ਨਾ, ਇਹ ਡਰ ਲੱਗਦਾ ਵੀ ਇਹ ਤੇ ਨਾ ਲੱਗਣ, ਰੇਡੀਏਟਰ ਤੇ ਨਾ ਲੱਗਣ ਮੋਟਰਸਾਈਕਲ ਦੇ ਮੂਹਰੇ। ਪਤਾ ਹੀ ਜਿੱਦਣੇ ਲੱਗ ਗਈ 40 ਫੇਰ ਕਰਾ ਦਾਂਗੇ। ਤੇ ਕਿਲੋਮੀਟਰ ਹੋ ਗਿਆ 1144 ਕਿਲੋਮੀਟਰ। ਸਰਵਿਸ ਕਰਾਉਣੀ ਆ ਪਹਿਲੀ ਸਰਵਿਸ। ਸਰੋਂ ਦੇ ਖੇਤ, ਸਰੋਂ ਦੇ ਫੁੱਲ। ਪਿੰਡ ਆ ਕੇ ਫਿਰ ਘਰ ਵਾਲੀਆਂ ਗੱਲਾਂ। ਗਿਆ ਸੀ ਮੈਂ, ਫਿਰ ਫੋਨ ਕਰਤਾ, ਕਹਿੰਦੇ ਆਲੂ ਪਿਆਜ਼ ਲਿਆਈ। ਹੁਣ ਆਲੂ ਪਿਆਜ਼ ਲਿਆਉਣਾ, ਆਲੂ ਪਿਆਜ਼ ਲੈਣ ਗਿਆ ਸੀਗਾ। ਕੱਲ੍ਹ ਆਟਾ ਰੱਖ ਕੇ ਆਇਆ ਨਾ ਮੈਂ, ਆਟਾ ਇਹ 'ਤੇ ਸੈੱਟ ਨਹੀਂ ਆਇਆ ਹੈਗਾ ਮੋਟਰਸਾਈਕਲ 'ਤੇ। ਫਿਰ ਮੈਂ ਅੱਜ ਸਵੇਰੇ ਦੂਆ ਮੋਟਰਸਾਈਕਲ ਲੈ ਕੇ ਗਿਆ ਸੀ, ਉਹ ਤੋਂ ਆਟਾ ਚੱਕ ਲਿਆ, ਕੱਲ੍ਹ ਸਾਈਕਲ 'ਤੇ ਰੱਖਿਆ ਸੀਗਾ। ਐਡੀ ਗੱਲ ਨਹੀਂ, ਮੈਂ ਤਾਂ ਆਲੂ ਪਿਆਜ਼ ਲਿਆਇਆ। ਫਨੀ ਜਿਹਾ ਮੂਮੈਂਟ ਬਣਾਉਂਦੇ ਆ। ਪਤੰਗ ਤਾਂ ਕੀ ਦੇਖਦੇ ਨੇ ਪਿੰਡਾਂ 'ਚ। ਪਿੰਡਾਂ 'ਚ ਆਹ ਸੀਨ ਹੁੰਦੇ ਨੇ। ਦੁੱਧ ਮੁੱਕਿਆ ਸਾਡੇ ਘਰੇ, ਗੁਆਂਢੀਆਂ ਦਾ ਦੁੱਧ ਲਿਆ ਚਾਹ ਬਣਾਉਣ ਨੂੰ। ਆਪਣਾ ਘਰ, ਚਾਹ ਪੀਂਦੇ ਘਰੇ ਆ ਕੇ। ਹਾਂ, ਕੀ ਹੁੰਦਾ ਤੈਨੂੰ? ਕੀ ਹੁੰਦਾ ਤੈਨੂੰ? ਏ
ਅੰਸ਼ ਦੀ ਲੋਕੀ ਸੋਈ ਇਹ ਦੋ ਇਕੱਠੇ ਕਰਦੇ ਨੇ। ਕਿਉਂਕਿ